ਆਪਕੇ ਨਿਰੀਖਣ ਕੇ ਲੀਏ ਹਾਜ਼ਰ ਹਾਂ ਜੀ ਬਾਦ करेगा सीन तो उसको सर ये जो है सर ये सेकुलर और डिफेंस की है जो हमारी सर ऑलरेडी हम के साथ सिस्टम है सर की मोदी से बिहार चौष्ट और हाल स्टेट के नाम लिखे जिन ही तीन एरिया में सर अमृतसर जलंधर में सुरक्षा की व्यवस्था पिछले तरह सिस्टम चलो

एक किलोमीटर तक ले जाओ डेटी वनमीटर और ले जाइए आठ सौ मीटर हाँ जी हाँ जी और ले जाइए दो सौ मीटर और ले जाइए

बीएसएफ के साथ कोऑर्डिनेट करना पड़ेगा कि इनके ऑफिसर भी बनाए सर अवसर नहीं हर के उनके ड्रोन और हमारे ड्रोन कॉमन टेरिटरी में ना हो सर ये करते हैं पहले बना लिए सर कॉमन ग्रुप बनेंगे सर हमारे हम जब भी जाएंगे सारे उसके मॉनिटर करेगा हम लोकेशन बताएंगे बीएसएफ का जब वर्ग के करेंगे तो बीएसएफ पर आर्मी बहुत सर क्योंकि आर्मी के सर अपने ऑब्जर्वेशन ड्रोन होते हैं दे डोंट वांट देम ब्रॉट डाउन सर वो आर्मी से भी टारगेट करना पड़ेगा ये रेड किस चीज की बाउंड्री है एक चार सौ मीटर के सर्कल बना रखा है हमने जिस रिप्रेजेंटेशन के मेरे को जो भी सेफ जोन रखना है वो सेफ जोन में मैप कर सकता हूँ आइर फोर हंड्रेड मीटर्स एट हंड्रेड मीटर्स टू किलोमीटर्स देखेंडी कॉफी करते ठीक अभी थे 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 है अभी आप एक किलोमीटर आ गए अभी हम लोग यहां से जैमिंग इनिशिएट करते हैं जैमिंग इनिशिएट कर दीजिए प्लीज बताइएगा नहीं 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 जैमिन इनिशिएट कर दिया रिजल्ट ओके ओके सर वो इनिशिएटली फिर गिरने लगता है कर दिया कर दिया ऑफ कर दिया ऑफ कर दिया ऑफ कर दिया सर वहां एक किलोमीटर पे आप लोग वहीं पे गिर हम तो वहीं पर वहां गिर जाएगा सेफ लाइड सर तेईस मिनट ओवर करेगा सर तेईस मिनट ओवर करने के बाद गिरेगा अगर सर अच्छी कंपनी कर दो ना तो हुआ करके गिर जाऊंगे और जैसे पुराने ड्रोन्स है कुछ से चीप ड्रोन्स है तो वो सिर्फ कॉल भी कर सकते हैं या अपने बैग टू गेट भी जा सकते हैं

शुरू करें। सब तो पहला, तरन तारण साहब आले दुआल इलाके दे, श्री अमृतसर साहब इलाके के सारे पत्रकार वीर, सोशल मीडिया ਇਲੈਕਟ੍ਰੋਨਿਕ মিডিਆ ਤੇ ਪ੍ਰਿੰਟ মিডিਆ ਨੂੰ ਜਿਹੜੇ-ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਛੋਟੇ-ਛੱਦੇ ਦੇ ਤੁਹਾਡਾ ਇੱਥੇ ਆਉਣਾ ਬਹੁਤ-ਬਹੁਤ ਧੰਨਵਾਦ ਤੁਹਾਡਾ ਕੋਈ ਬਹੁਤਾ ਵੱਡਾ ਫੰਕਸ਼ਨ ਨਹੀਂ ਅਸੀਂ ਰੱਖਿਆ ਤੁਸੀਂ ਸ਼ਾਇਦ ਸਾਡੇ ਤੋਂ ਪਹਿਲਾਂ ਕਵਰ ਕਰ ਚੁੱਕੇ ਹੋਗੇ ਜੇ ਜ ਨਹੀਂ ਕੀਤਾ ਤਾਂ ਇਸ ਤੋਂ ਬਾਅਦ ਤੁਹਾਨੂੰ ਉਹ ਸਾਰਾ ਜਿਹੜਾ ਡਿਟੇਲ ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ ਜਿਹਦਾ ਨਾਮ ਹੈ ਬਾਜ਼ ਅੱਖ ਸੋ ਬਾਜ ਦੀ ਅੱਖ ਜਿਹੜੀ ਹੈ ਉਹ ਹਮੇਸ਼ਾ ਸਾਡੀ ਐਂਟੀ-ਸੋਸ਼ਲ ਲੋਕਾਂ ਤੇ ਸਮਾਜ ਵਿਰੋਧੀ ਅੰਸਰਾਂ ਤੇ ਰਹੂਗੀ। ਪੰਜਾਬ ਸਰਕਾਰ ਆਪਣੇ ਖਰਚੇ ਤੇ ਇਹ ਜਿਹੜੇ ਐਂਟੀ-ਡਰੋਨ ਸਿਸਟਮ ਹੈ ਬਿਲਕੁਲ ਲੇਟੈਸਟ ਉਹ ਲਾਂਚ ਕਰ ਰਹੀ ਹੈ। ਜਿਹਦੇ ਵਿੱਚ ਅਸੀਂ BSF ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ ਸੈਕੰਡ ਲਾਈਨ ਆਫ ਡਿਫੈਂਸ ਉੱਥੇ ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸ ਉਸ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜਾਊਗਾ ਕਿਉਂਕਿ ਪਿਛਲੇ ਦਿਨੀ ਤੁਸੀਂ ਆਪਣੇ ਕੈਮਰਾ ਰਾਹੀਂ ਵੀ ਕਵਰ ਕੀਤਾ ਹੋਣਾ ਬਹੁਤ ਸਾਰਾ ਇਸ ਤਰ੍ਹਾਂ ਦਾ ਮਟੀਰੀਅਲ ਜੋ ਗੜਬੜੀ ਫਲਾਉਣ ਵਾਲਾ ਜਾਂ ਨਸ਼ੇ ਜਾਂ ਫਿਰ ਕਿਉਂਕਿ ਤਿੰਨ ਚਾਰ ਇਕੱਠੇ ਹੋ ਗਏ ਸੀਗੇ ਸਮਗਲਰ ਨਾਲ ਪੈਸੇ ਬਿੱਕ पे ਭੇਜਣੇ ਕੋਈ ਜਿਹੜੇ ਹਤਿਆਮਾ ਕਰਾਉਂਦੇ ਆ ਜਾਂ ਕੋਈ ਕਿਸੇ ਤੋਂ ਡਰਾਉਣਾ ਧਮਕਾਉਣਾ ਉਹ ਸਾਰੇ ਇਕੱਠੇ ਹੋ ਗਏ ਸੀਗੇ ਕਿ ਕਈ ਡਰੋਨਾਂ ਦੇ ਵਿੱਚੋਂ ਸਾਨੂੰ ਚਿੱਟਾ ਵੀ ਮਿਲਿਆ ਪੈਸੇ ਵੀ ਮਿਲੇ ਪਿਸਟਲ ਵੀ ਮਿਲਿਆ ਸੋ ਇਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਆਪਾਂ ਜਿਹੜੇ ਡਰੋਨ ਨੇ ਜੇ ਉਧਰੋਂ ਉੱਡਣੀ ਨਾ ਦੇਈਏ ਜਿਹੜੇ ਡਰੋਨ ਨੇ ਜੇ ਉਹਨਾਂ ਨੂੰ ਇੱਥੇ ਆਪਣੇ ਕੰਟਰੋਲ 'ਚ ਲੈ ਕੇ ਲਾ ਲਈਏ ਇੱਥੇ ਕਲੈਕਸ਼ਨ ਵਾਲਾ ਕੋਈ ਬੰਦਾ ਨਾ ਰਹੇ ਇੱਥੇ ਕੋਈ ਪਿਸਟਲ ਚੱਕਣ ਆਊਗਾ ਤਾਂ ਹੀ ਉਹ ਭੇਜਣਗੇ ਉਹ ਇੱਥੇ ਕੋਈ ਚਿੱਟੇ ਦਾ ਪੈਕੇਟ ਚੱਕਣ ਆਊਗਾ ਤਾਈਓ ਹੋ ਉਧਰੋਂ ਭੇਜਣਗੇ ਨਾ ਜੇ ਕੋਈ ਹਿੰਮਤ ਕਰੂਗਾ ਤਾਂ ਸਾਡੀ ਪੁਲਿਸ ਦੀ ਉਹ ਤੇ ਨਿਗਰ ਉਹਗੀ ਤੇ ਉਹਨੂੰ ਅਸੀਂ ਗ੍ਰਿਫਤਾਰ ਕਰਾਂਗੇ ਬੜੀ ਲੋੜ ਸੀ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀ ਐਕਟੀਵਿਟੀਾਂ ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ ਹੋਰ ਵੀ ਆਉਣ ਵਾਲੇ ਦਿਨਾਂ ਚ ਅਸੀਂ ਜਿਆਦਾ ਜਿਹੜਾ ਐਕਟੀਵਿਟੀ ਪੜਾਵਾਂਗੇ ਐਂਟੀਡੋਟ ਸਿਸਟਮ ਦੀ ਗ੍ਰਹਿ ਮੰਤਰਾਲੇ ਕੋਰੇ ਪ੍ਰਵਾਨਗੀ ਵਾਸਤੇ ਫੈਲ ਗਈਆਂ ਹੋਈਆਂ ਨੇ ਇਹਦੀ ਪ੍ਰਵਾਨਗੀ ਸਾਡੇ ਕੋਲੇ ਆ ਗਈ ਹੈ ਇਸੇ ਕਰਕੇ ਅੱਜ ਲਾਂਚਿੰਗ ਹੈ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਨੈਸ਼ਨਲ ਕਨਵੀਨਰ ਨੇ ਕਿ ਅਸੀਂ ਸਾਡੀ ਪਾਰਟੀ ਦਾ ਇੱਕੋ ਹੀ ਮੈਨੀਫੈਸਟੋ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਕਾਇਮ ਰੱਖਣੀ ਹੈ ਲੋਕਾਂ ਦੀ ਜਾਨ ਸੁਰੱਖਿਆ ਜਿਹੜੀ ਹੈ ਉਹਦੀ ਰਾਖੀ ਕਰਨੀ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਹੋਇਆ ਉਹਦੇ ਵਿੱਚ ਇਹ ਬਹੁਤ ਵੱਡਾ ਰੋਲ ਅਦਾ ਕਰਨਗੇ ਇਹ ਜਿਹੜੇ ਐਂਟੀ ਡਰੋਨ ਸਿਸਟਮ ਹੈ ਤੇ ਬਹੁਤ ਸਾਰਾ ਸਹਿਯੋਗ ਮਿਲ ਰਿਹਾ ਪੰਜਾਬ ਦੇ ਲੋਕਾਂ ਵੱਲੋਂ ਪੰਚਾਇਤਾਂ ਵੱਲੋਂ ਐਨ ਜੀਓਜ਼ ਵੱਲੋਂ ਤੇ ਨਸ਼ੇ ਦੀ ਜਿਹੜੀ ਐਕਟੀਵਿਟੀ ਲਾ ਲੋ ਜਾਂ ਉਹਦੀ ਮੂਵਮੈਂਟ ਲਾ ਲੋ ਉਹਦੇ ਵਿੱਚ ਬਹੁਤ ਜ਼ਿਆਦਾ ਕਮੀ ਆਈ ਹੈ ਕੋਈ ਲੁਕ ਛਿਪ ਕੇ ਕਿਤੇ ਹੁੰਦਾ ਹੋਊਗਾ ਮੈਂ ਨਹੀਂ ਕਹਿੰਦਾ ਕਿ ਸਾਰਾ ਖਤਮ ਹੋ ਗਿਆ ਪਰ ਜਿਹੜਾ ਸ਼ਰਿਆਮ ਗੁੰਡਾਗਰਦੀ ਚਾ ਸ਼ਰਿਆਮ ਮੋਟਰਸਾਈਕਲ ਤੇ ਘੁੰਮਦੇ ਫਿਰਦੇ ਸੀ ਉਹ ਤੇ ਬਿਲਕੁਲ ਕੰਟਰੋਲ ਹੋ ਗਿਆ ਸੀ ਆਪ ਖੁਦ ਸਕੂਲਾਂ ਜਾ ਜਾ ਕੇ ਵੀ ਅਸੀਂ ਚੈੱਕ ਕੀਤਾ ਪਿੱਛੇ ਜੇ ਅਰਨੀ ਵਾਲਾ ਫਾਜ਼ਿਲਕਾ ਜ਼ਿਲ੍ਹੇ ਚ ਸਕੂਲ ਆਫ ਐਮੀਨੈਂਸ ਉਥੇ ਅਸੀਂ ਲਾਂਚ ਕੀਤਾ ਨੌਵੀਂ ਤੇ 12ਵੀਂ ਦੇ ਸਟੂਡੈਂਟਾਂ ਨੂੰ ਯੁੱਧ ਨਸ਼ਿਆਂ ਵਿਰੋਧੀ ਇੱਕ ਸਿਲੇਬਸ ਜਿਹੜਾ ਹੈ ਸਿਲੇਬਸ ਦੇ ਰੂਪ ਦੇ ਵਿੱਚ ਪੜਾਇਆ ਜਾਊਗਾ ਉਹਦੇ ਚ 3068 ਸਕੂਲ ਜਿਹੜੇ ਨੇ ਪੰਜਾਬ ਦੇ ਜਿਵੇਂ 8 ਲੱਖ ਵਿਦਿਆਰਥੀ ਸਰਕਾਰੀ ਸਕੂਲ ਉਹਨੂੰ ਇਹ ਦੱਸਿਆ ਜਾਊਗਾ ਕਿ ਇਹਨੂੰ ਤੁਸੀਂ ਮਜ਼ਾਕ ਮਜ਼ਾਕ ਚ ਵੀ ਨਾ ਕਿਤੇ ਐਡਿਕਸ਼ਨ ਇਹਦੀ ਲਾ ਲਿਓ ਕਿ ਕੋਈ ਗੱਲ ਨਹੀਂ ਇੱਕ ਅੱਧੀ ਵਾਰੀ ਨਾਲ ਕੀ ਹੁੰਦਾ ਬਾਅਦ ਛੱਡ ਦਾਂਗੇ ਇਹ ਇੱਕ ਐਸਾ ਜਹਿਰ ਹੈ ਜਿਹੜੇ ਇੱਕ ਵਾਰੀ ਸਰੀ ਚ ਲੱਗ ਗਿਆ ਮੁੜ ਕੇ ਛੱਡਿਆ ਨਹੀਂ ਜਾਂਦਾ ਕਈ ਵਾਰੀ ਉਮਰ ਐਸੀ ਹੁੰਦੀ ਹੈ ਉਹ ਇੱਕ ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਹੈ ਯਾਰੀ ਦੋਸਤੀ ਦੀ ਸੌਂ ਖਵਾ ਕੇ ਕਰ ਦਿੰਦੇ ਨੇ ਤੈਨੂੰ ਯਾਰੀ ਦੋਸਤੀ ਸੌਂ ਤੂੰ ਲਾ ਕੇ ਦੇਖ ਇੱਕ ਵਾਰੀ ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇਸ ਵਕਤ ਅਸੀਂ ਵੱਡੇ ਵੱਡੇ ਤਸਕਰ ਤਾਂ ਫਾੜੀ ਰਹੇ ਹਾਂ ਉਹ ਤਾਂ ਜਿਉਂਨਾਂ ਦਾ ਜੀੜਾਂ ਚ ਭੇਜਿਆ ਜਾ ਰਿਹਾ ਹੈ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾ ਰਹੀਆਂ ਨੇ ਡਿਮੋਲਿਸ਼ ਕੀਤੀਆਂ ਜਾ ਰਹੀਆਂ ਨੇ ਜਿਹੜੇ ਐਡਿਕਟਡ ਹੋ ਗਏ ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿੰਨੇ ਆ ਅਸੀਂ ਉਹਨਾਂ ਨੂੰ ਤਸਕਰ ਨਹੀਂ ਕਹਿੰਦੇ ਉਹਨਾਂ ਨੂੰ ਅਸੀਂ ਓਟ ਸੈਂਟਰ ਜਾਂ ਰੀਹੈਬ ਸੈਂਟਰਾਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਜਿਹੜਾ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਲਿਆ ਕੇ ਉਹਨਾਂ ਦਾ ਲਾਂਚ ਕਰਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਸਕਿਲਿੰਗ ਉੱਥੇ ਕੰਪਿਊਟਰ ਸਿੱਖ ਲੈਣ ਉੱਥੇ ਉਹ ਕੋਈ ਹੋਰ ਇਸ ਤਰ੍ਹਾਂ ਦਾ ਕੰਮ ਸਿੱਖ ਲੈਣ ਤਾਂ ਕਿ ਉਹ ਬਾਹਰ ਆ ਕੇ ਸਮਾਜ ਦੇ ਵਿੱਚ ਇੱਕ ਆਪਣੇ ਆਪ ਨੂੰ ਕੱਟਿਆ ਨਾ ਸਮਾਜ ਨਾਲੋਂ ਸਮਝਣ ਉਹ ਕਿਸੇ ਨਾ ਕਿਸੇ ਸਕਿੱਲ ਦੇ ਵਿੱਚ ਸਪੈਸ਼ਲਿਸਟ ਹੋਣਗੇ ਤਾਂ ਆਪਣਾ ਕੰਮ ਕਰ ਕਰਨ ਲੱਗ ਜਾਣ ਕਿਉਂਕਿ ਪੰਜਾਬੀ ਦੀ ਕਹਾਵਤ ਹੈ ਬੇਲਾ ਮਨ ਸ਼ੈਤਾਨੀ ਦਾ ਕਰ ਤੇ ਨਾਲ ਨਾਲ ਅਸੀਂ ਇਹ ਵੀ ਚਾਹੁੰਦੇ ਆ ਕਿ ਜਿਹੜੀ ਅਗਲੀ ਪੀੜ੍ਹੀ ਸਾਡੀ ਆ ਰਹੀ ਹੈ ਉਹਦੇ ਵਿੱਚ ਘਟੋ ਘਟ ਅਸੀਂ ਰੋਕ ਰੋਕ ਲਾਈਏ ਸਾਨੂੰ ਹੋਰ ਨਾ ਅੱਗੇ ਮਿਲਣ ਕੇ ਸਕੂਲਾਂ ਕਾਲਜਾਂ ਚੋਂ ਸਾਨੂੰ ਹੋਰ ਵੀ ਜਿਹੜੇ ਬੱਚੇ ਡਿਕਟਡ ਮਿਲ ਰਹੇ ਨੇ ਸੋ ਉਹ ਇਹ ਜਿਹੜਾ ਸਿਲੇਬਸ ਵਾਲਾ ਜਿਹੜਾ ਕੀਤਾ ਲਾਂਚ ਉਹਦੇ ਵਿੱਚ ਡੀਡਿਕਸ਼ਨ ਦੇ ਸਪੈਸ਼ਲਿਸਟ ਵਿਗਿਆਨੀ ਉਹ ਔਨਲਾਈਨ ਵੀ ਤੇ ਸਕੂਲਾਂ ਜਾ ਕੇ ਵੀ ਉਹ ਲੈਕਚਰ ਦੇਣਗੇ ਔਰ ਬੱਚਿਆਂ ਨੂੰ ਅਸੀਂ ਪੁੱਛਿਆ ਸੀਗਾ ਉਹ ਕਹਿੰਦੇ ਸਾਨੂੰ ਇਹਦਾ ਬਹੁਤ ਫਾਇਦਾ ਹੋਣ ਵਾਲਾ ਹੈ ਕਿ ਸਾਨੂੰ ਪਤਾ ਲੱਗ ਜਾਊਗਾ ਸਾਨੂੰ ਹਜੇ ਤੱਕ ਇਹ ਪਤਾ ਨਹੀਂ ਹੈਗਾ ਕਿ ਇਹਦੇ ਤੋਂ ਬੱਚਾ ਕਿਵੇਂ ਜਾ ਸਕਦਾ ਸੋ ਅੱਜ ਪੰਜਾਬ ਪੁਲਿਸ ਨੂੰ ਮੈਂ ਡੀਜੀਪੀ ਸਾਹਿਬ ਖੜੇ ਨੇ ਚੀਫ ਸੈਕਟਰੀ ਸਾਹਿਬ ਖੜੇ ਨੇ ਸਾਰੀ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਖੜੇ ਨੇ ਜਿਹੜੇ ਹਰ ਰੋਜ਼ ਇਹੋ ਜਿਹੜੇ ਸਮਾਜ ਦੇ ਵਿਰੋਧੀ ਅੰਸਰ ਨੇ ਉਹਨਾਂ ਨਾਲ ਟਕਰਾ ਹੁੰਦਾ ਉਹਨਾਂ ਦਾ ਅੱਜ ਇਹਨਾਂ ਨੂੰ ਇੱਕ ਤਾਕਤ ਮਿਲੂਗੀ ਕਿ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਗਰੰਟੀ ਦਿੱਤੀ ਹੋਈ ਹੈ ਜਾਂ ਸੌ ਚੁੱਕੀ ਹੋਈ ਹੈ ਅਸੀਂ ਉਹਨੂੰ ਅੱਗੇ ਵਧਾਵਾਂਗੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਜਿਸ ਤਰੀਕੇ ਨਾਲ ਚੱਲ ਰਿਹਾ ਹੈ ਕੰਮ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਾਂਗੇ ਬਦਕਿਸਮਤੀ ਦੀ ਗੱਲ ਇਹ ਹੈ ਕਿ 2009 ਤੱਕ ਜੇ ਡਾਟਾ ਕੱਢੀਏ ਕੋਈ ਲਗਭਗ 21000 ਬੱਚਾ ਸੀਗਾ ਜਿਹੜਾ ਐਡਿਕਟਡ ਸੀ 2009 ਤੱਕ ਉਸ ਤੋਂ ਬਾਅਦ 2015 ਤੱਕ ਮਤਲਬ ਲਗਭਗ 20 ਲੱਖ ਦੇ ਨੇੜੇ ਤੇੜੇ ਉਹਨਾਂ ਦੀ ਗਿਣਤੀ ਹੋ ਗਈ ਇਹ ਕਿਹਨੇ ਕੀਤੀ ਜੀ ਕੌਣ ਸੀ ਉਦੋਂ ਰਾਜ ਦੇ ਵਿੱਚ ਜਦੋਂ ਮੰਤਰੀ ਆਪਣੀਆਂ ਗੱਡੀਆਂ ਦੇ ਵਿੱਚ ਚਿੱਟਾ ਲੈ ਕੇ ਜਾਣਗੇ ਜਦੋਂ ਇੰਟਰਨੈਸ਼ਨਲ ਸਮਗਰਾਂ ਨੂੰ ਜਿਗਰੀ ਯਾਰ ਕਹਿ ਕੇ ਉਹਨਾਂ ਨੂੰ ਆਪਣੇ ਘਰੇ ਰੱਖਣਗੇ ਫਿਰ ਮਾਲੀ ਜੇ ਬੇਈਮਾਨ ਹੋ ਜੇ ਫਿਰ ਬਾਗ ਨੂੰ ਕੌਣ ਬਚਾ ਸਕਦਾ ਹੈ ਸੋ ਇਸ ਕਰਕੇ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ ਜਿਨੇ ਪੰਜਾਬ ਦੀ ਜਵਾਨੀ ਨਾਲ ਕੋਈ ਕੋਈ ਟੱਕ ਧੋਖਾ ਕੀਤਾ ਜਾਂ ਪੰਜਾਬ ਦੇ ਖਜ਼ਾਨੇ ਨਾਲ ਧੋਖਾ ਕੀਤਾ ਜਾਂ ਉਸ ਬੇਈਮਾਨੀ ਦੇ ਪੈਸੇ ਨਾਲ ਬਿਲਡਿੰਗਾਂ ਬਿਲਡਿੰਗਾਂ ਜਾਂ ਕੋਈ ਆਪਣੇ ਮਹਿਲ ਬਣਾਏ ਉਹ ਸਾਰੇ ਜਿਹੜੇ ਨੇ ਉਹ ਗਵਰਨਮੈਂਟ ਜਬਤ ਕਰੂਗੀ ਸੋ ਮੈਂ ਅੱਜ ਪੰਜਾਬ ਪੁਲਿਸ ਨੂੰ ਵੀ ਔਰ ਬਾਡਰ ਏਰੀਏ ਦੇ ਪਠਾਨ ਕੁਰਤੂ ਲੈ ਕੇ ਫਾਜ਼ਿਲ ਕਰੇ ਲੋਕਾਂ ਨੂੰ ਵੀ ਬਹੁਤ-ਬਹੁਤ ਮੈਂ ਵਧਾਈ ਦੇਣਾ ਕਿ ਅਸੀਂ ਤੁਹਾਡੇ ਸਹਿਯੋਗ ਦੇ ਨਾਲ ਲੱਗੇ ਹੋਏ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀ ਲੇਟੈਸਟ ਟੈਕਨੋਲੋਜੀ ਜੋ ਵੀ ਹੋਊਗੀ ਪਹਿਲਾਂ ਐਸਐਸਐਫ ਜਿਹੜੀ ਹੈ ਉਹ ਕਾਮਯਾਬੀ ਨਾਲ ਚੱਲ ਰਹੀ ਹੈ ਤੇ ਪੰਜਾਬ ਪੁਲਿਸ ਕੋਲੇ ਬਹੁਤ ਲੇਟੈਸਟ ਟੈਕਨੋਲੋਜੀ ਹੈ ਟੈਕਨੋਲੋਜੀ ਬਕੋ ਅਸੀਂ ਪੰਜਾਬ ਪੁਲਿਸ ਨੂੰ ਪਿੱਛੇ ਨਹੀਂ ਰਹਿਣ ਦੇਵਾਂਗੇ ਤੇ ਮੈਂ ਮੁਬਾਰਕਬਾਦ ਦਿਨਾ ਇੱਕ ਮਿੰਟ ਲਈ ਮੈਂ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਸਾਹਿਬ ਕਿ जो पार्टी दे मैनीफेस्टो का एक बहुत व्डा एक, एक हिस्सा जेड़ा वो अज पूरा हो रहा है मैं उन्होंने कहूँगा कि वो अपने विचार प्रकट कर आज यहाँ पे आए हुए सभी मीडिया के साथी और सभी प्यारे बहनों भाइयों मैं समझता हूँ कि नशे के विरुद्ध युद्ध में आज एक बहुत बड़ा चैप्टर ऐड हो रहा है पंजाब में सबसे बड़ी समस्या आज नशा थी कुछ दिन पहले तक पिछली सरकारों ने तस्करों के साथ रल मिल के पूरे पंजाब को घर घर को छोटे छोटे बच्चों को नशे में धकेल दिया था ऐसे लगता था जैसे पूरा पंजाब बर्बाद हो गया पूरे पंजाब की जवानी बर्बाद कर दी इन लोगों ने फिर हम लोगों ने हमारी सरकार आई हम लोगों ने नशे के विरुद्ध युद्ध शुरू किया और बहुत बड़े बड़े कदम उठाए गए हैं चाहे कोई कितना भी बड़ा मंत्री क्यों ना हो चाहे कोई कितना भी बड़ा नेता क्यों ना हो कितना भी बड़ा तस्कर क्यों ना हो इस सरकार ने पकड़ पकड़ के सबको जेल में डाला है उन लोगों ने जो प्रॉपर्टी खरीदी थी उस पैसे से नशे के पैसे से उनके घर बुलडोजर से तोड़े जा रहे हैं उनके बैंक अकाउंट सीज किए जा रहे हैं और उस पैसे से आपके बच्चों के लिए अब स्कूल और अस्पताल बनाए जा रहे हैं हम जानते हैं कि अधिकतर नशा जो पंजाब में बिकता है वो पाकिस्तान पार बॉर्डर से आता है और पाकिस्तान पार बॉर्डर से ड्रोन से आता है पाकिस्तान में बैठे हुए लोग ड्रोन से नशा भेजते हैं यहां पे ड्रोन गिराता है कोई उसको ले जाता है उठा के और फिर पंजाब के अंदर बेचता है आज पंजाब सरकार ने पंजाब पुलिस ने एंटी ड्रोन सिस्टम लागू किए हैं इससे अगर कोई भी ड्रोन पंजाब के अंदर एंटर करेगा पाकिस्तान से तो हमारा एंटी ड्रोन सिस्टम उसको देख लेगा और देखने के बाद उसको वहीं पे खत्म कर देगा वो नीचे गिर जाएगा तो वो अपना नशा डिलीवर नहीं कर पाएगा आज तीन एंटी ड्रोन सिस्टम लागू किए जा रहे हैं नौ का ऑर्डर है छह और अभी कुछ दिनों के अंदर आ जाएंगे और भी जरूरत होगी और भी खरीदेंगे पंजाब में नशा बंद करने के लिए हमारी सरकार वचनबद्ध है और पंजाब के तीन करोड़ लोगों के साथ मिलकर अब नशे को खत्म करेंगे किसी चीज़ की कमी नहीं होने देंगे पंजाब अकेला राज्य है पूरे देश के अंदर जिसके पास आज से अपने एंटी ड्रोन खुद के एंटी ड्रोन सिस्टम है तो अब पंजाब पंजाब के लोग बेबस नहीं हैं पुरानी सरकारों ने उनको नशा तस्करों की गोद में डाल दिया था अब पंजाब लड़ रहा है नशे से और मैं वाहिगुरु जी से विनती करता हूं कि जल्दी पंजाब को नशे से मुक्त कराएँ बहुत बहुत शुक्रिया